ਲਓ ਜੀ ਬਾਈ, ਟਰੈਕਟਰ ਨੂੰ ਕਰਾਈ Taping, ਦੋਹੇ ਮਗਰਾੜ। ਤੇ ਆਹ ਸ਼ੀਸ਼ੇ ਪਰ ਵੀ ਕਰਾਈ ਬਾਈ ਮੀਟਰ ਵਾਲੇ ਪਰ ਸਮੋਕ ਟੇਪ, ਇਹਦੇ ਪਰ ਵੀ ਸਮੋਕ ਟੇਪ ਕਰਾਈ ਹੈ, ਸ਼ੀਸ਼ੇ ਪਰ ਵੀ ਕਰਾਈ ਹੈ ਬਾਈ ਟੇਪ। ਤੇ ਮੂਹਰੇ ਲਿਖਾਇਆ mahal ਤੇ ਹਾਰਨ ਵੀ ਚੱਲਦੇ ਕਰਤੇ ਬਾਈ, ਬਾਹਰ ਲਾਈਟ ਵੀ ਚੱਲਦੀ ਹੋ ਗਈ। ਬਾਕੀ ਟੇਪ ਵਾਲੇ ਵੀਰ ਨੇ ਵੀਰ ਲਿਆ ਬਾਈ 1000 ਰੁਪਈਆ, 1000 ਰੁਪਏ ਦੇ ਵਿੱਚ ਦੋਨੇ ਮਗਰਾੜ ਤੇ ਸੀਸਾ ਹੋ ਗਿਆ ਤੇ ਮੀਟਰ ਹੋ ਗਿਆ ਤੇ ਬਾਈ ਆਹ ਚੀਜ਼ ਹੋ ਗਈ। ਪੰਜ ਛੇ ਚੀਜ਼ਾਂ ਦਾ 1000 ਰੁਪਏ ਲਿਆ ਉਹਨੇ। ਤੇ ਜਿਹੜਾ ਹਾਰਨ ਤੇ ਆਪਾਂ ਨੇ ਉਹਦਾ ਕੰਮ ਕਰਾਇਆ ਲਾਈਟ ਦਾ ਬਾਈ, ਉਹ ਚਾਬੀ ਨਾਲ ਕਨੈਕਟ ਹੈ। ਜੇ ਚਾਬੀ ਔਨ ਹੋਊਗੀ ਤਾਂ ਵੱਜੂਗਾ ਤੇ ਲਾਈਟ ਵੀ ਤਾਂ ਬਲੂਗੀ, ਜੇ ਚਾਬੀ ਕੱਢਤੀ ਤਾਂ ਨਹੀਂ। ਪ੍ਰੋਪਰ ਸਹੀ ਕੰਮ ਕਰਾਇਆ ਉਹਦਾ ਵੀ ਬਾਈ, ਹੈ ਨਾ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਪ੍ਰਧਾਨ ਬਾਈ ਦੀ ਖੇਤੀਬਾੜੀ ਕਹਿੰਦੀ ਗੇੜਾ ਮਾਰਨ ਆਏ ਪਏ ਆ। ਬਾਈ ਨੂੰ ਪੁੱਛਿਆ ਤਾਂ ਵੀ ਜੀਰੀ ਦੀ ਕੰਡੀਸ਼ਨ, ਬਾਈ ਕਹਿੰਦਾ 1 ਮਹੀਨੇ ਦੀ ਹੋ ਗਈ, ਵੀ ਆਪਣੀ ਆ ਕੇ ਦੇਖ ਜਾ, ਵੀ ਮੈਂ ਨਹੀਂ ਡੱਕੇ ਡੁੱਕੇ ਗਿਣੇ, ਤੂੰ ਆਪਣੀ ਤਸੱਲੀ ਕਰ ਜਾ।
ਹਾਂ, ਓਕੇ। ਹਾਂ, ਓਕੇ।
26 ਵੀ ਦਿਖਾਉਂਦੇ ਬਾਈ ਤੁਹਾਨੂੰ 1 ਮਹੀਨੇ ਦੀ ਤੇ 34.25 ਵੀ। ਬਾਕੀ ਤੁਸੀਂ ਦੱਸਿਓ, ਬਰਾਬਰ ਜੀ ਲੱਗੇ ਵੇ ਦੋਹੇ।
ਹਾਂ, ਇੱਕ ਦਿਨ ਦੋ ਦਿਨ ਦਾ ਹੀ ਫਰਕ ਆ ਬਸ।
ਆਹ ਹੈਗੀ ਬਾਈ 26 ਬਾਈ ਦੀ, ਸਾਰੀ ਤਕਰੀਬਨ ਖੇਤ ਭਰ ਗਿਆ ਬਾਈ। ਇਹ 31 32 ਦਿਨ ਦੀ ਹੋ ਗਈ, ਮਹੀਨੇ ਦੀ ਰੱਖੋ ਵੀ ਪੱਧਰੀ ਹੈ, ਕੱਖ ਪ੍ਰਧਾਨ ਨੇ ਛੱਡਿਆ ਨਹੀਂ ਵਿੱਚ।
ਹਾਂ, ਪੱਧਰ ਹੀ ਆ ਉਹਨੇ। ਅਰੇ ਮੈਂ ਤਿੰਨ ਪਾਸੇ ਨੂੰ ਪਾਤਾ,
ਅੱਛਾ, ਐਂ ਵੀ ਐਂ ਵੀ ਐਂ ਵੀ।
ਪਹਿਲਾਂ ਐ ਪਾਤਾ, ਫਿਰ ਐ ਪਾਤਾ, ਫਿਰ ਏਦਾਂ ਪਾਤਾ ਦੁਬਾਰਾ।
ਹਾਂ, 26 ਬਾਈ ਤੁਹਾਨੂੰ ਦਿਖਾ ਦਿੰਦਾ ਵੀ 26 ਕਹਿੰਦੇ ਆਪਾਂ ਬੂਝਾ ਨਹੀਂ ਕਰਦੀ, 26 ਬਾਈ ਪੂਰਾ ਬੂਝਾ ਕਰਦੀ ਹੈ, ਪਰ ਇਹ ਲੱਗੀ ਵੀ ਪੂਰੇ ਟਾਈਮ ਗਿਲ ਹੈ। ਪ੍ਰਧਾਨ ਜੀ 20 22 ਟੱਕੇ ਤਾਂ ਹੋਣਗੇ ਮੇਰੇ ਹਿਸਾਬ ਨਾਲ।
ਹੋਣੇ ਆ
ਹਾਂ ਦੇਖੋ ਬਾਈ ਇਹ ਹੈ।
ਹੈਗੇ ਆ ਨੇ ਵਿੱਚ ਜ਼ਿਆਦਾ ਵੀ ਆ।
ਹਾਂ ਇਹ ਬਾਕੀ ਸਮਾਨ ਬਹੁਤ ਪਾਇਆ ਐਤਕੀ ਪ੍ਰਧਾਨ ਨੇ, ਲੋਹਾ ਲੂਹਾ ਬੂਸਟਰ ਬਾਸਟਰ।
ਸਮਾਨ ਪਾਇਆ ਕਿ ਮੈਂ ਐਵੇਂ ਕਹੀਏ।
ਅੱਗੇ ਪ੍ਰਧਾਨ ਕਹਿੰਦਾ ਮੈਨੂੰ ਕੱਚ ਰਹਿਣ ਨਹੀਂ ਤੇ ਐਤਕੀ ਨਹੀਂ ਛੱਡੀ ਹੈਗੀ।
ਹਾਂ, ਐਤਕੀ ਨੀ ਮੈਂ ਕੱਚ ਛੱਡੀ ਹੈਗੀ। ਹਾਂ
ਸਪਰੇਅ ਵੀ ਐਤਕੀ ਵਧੀਆ ਕਰਨੀ ਹੈ ਬਾਈ, ਕੋਈ ਚੀਜ਼ ਕੱਚੀ ਨਹੀਂ ਛੱਡਣੀ ਐਤਕੀ।
ਹਾਂ, ਸਪਰੇ ਵਧੀਆ ਕਰਨੀ ਨਾ, ਕੋਈ ਨਹੀਂ ਐਤਕੀ ਛੱਡਣੀ। ਜੱਗਾ ਕਹੀ ਜਾਂਦਾ ਆਹ ਨਹੀਂ ਕਰਦੇ, ਆਹ ਨਹੀਂ ਕਰਦੇ ਹੈਗੇ, ਸਭ ਕੁਛ A to Z।
ਐਤਕੀ ਸਭ ਕੁ ਪਾ ਲੈਣਾ ਹੈ। ਨਹੀਂ ਪ੍ਰਧਾਨ ਇੱਕ ਹੈ, ਫਰਕ ਵੀ ਪੈਂਦਾ ਬਾਈ ਜੀ।
ਹਾਂ, ਯੂਰੀਆ ਘੱਟ ਪਾਉਣਾ।
ਯੂਰੀਆ ਘੱਟ ਪਾਓ, ਮਤਲਬ ਜਿਵੇਂ ਲੋਹੇ ਦੀ ਘਾਟ ਹੈ, ਸਲਫਰ ਦੀ ਘਾਟ ਹੈ, ਜ਼ਿੰਕ ਦੀ ਘਾਟ ਹੈ, ਬੂਸਟਰ ਇਹ ਚੀਜ਼ ਪਾ ਦਿਓ ਨਾਲ।
ਸਲਫਰ। ਹਾਂ, ਜੇ ਕਿ ਲੋਹਾ ਸਲਫਰ ਪਾਤਾ।
ਫਟੇਰਾ ਹੋ ਗਈ ਬਾਈ, ਕਈ ਚੀਜ਼ਾਂ ਏ ਜਿਹੜੀ ਜਿਹਨੂੰ ਲੋਟ ਲੱਗਦੀ ਹੈ।
ਹਾਂ।
ਮਹਿੰਗੇ ਪ੍ਰੋਡਕਟ ਆ ਬਾਈ, ਕਈ ਵੀਰ ਪਾਉਂਦੇ ਵੀ ਨਹੀਂ ਹੈਗੇ।
ਹੋਰ ਕਿਆ।
ਐਤਕੀ ਪ੍ਰਧਾਨ ਨੇ ਦੇਖਿਆ ਫਰਕ ਕੇ, ਹੁਣ ਗਾਹਾਂ ਨੂੰ ਝਾੜ ਦੱਸੂਗਾ।
ਹਾਂ, ਬਾਕੀ ਤੇ
34.25
ਸੌ ਜਾਂਤੀ ਵੀ ਠੀਕ ਆ ਵੀਰੇ।
34.25 ਦਾ ਬਾਈ ਥੋੜਾ ਜਿਹਾ ਕੱਦ ਘੱਟ ਹੈ।
ਇਹਦਾ ਮੈਂ ਤਾਂ ਕਹਿੰਦਾ ਕੱਦ ਘੱਟ ਚਾਹੀਦਾ, ਮਨੇ ਇੰਨੇ ਨਹੀਂ ਹੋ ਜਾਂਦੀ ਇਹ।
ਪ੍ਰਧਾਨ ਕਹਿੰਦਾ ਵੀ ਕਹਿੰਦਾ ਕੱਦ ਘੱਟੇ ਚਾਹੀਦਾ
ਇਹ 'ਚ ਕੁਛ ਨਹੀਂ ਪਾਉਣਾ ਹੈਗਾ ਹੁਣ।
ਲਾਸਟ ਮਾ ਜਾ ਕੇ।
ਹਾਂ, ਇਹ 'ਚ ਹੁਣ ਕੁਛ ਨਹੀਂ ਪਾਉਣਾ ਹੈਗਾ। ਹਾਂ, ਇਹਦੇ ਮੈਂ ਕਹਿੰਦਾ ਸਾਲੇ 40 40 ਡੱਕੇ ਹੋ ਗਏ ਹੋਣੇ।
ਇਹਦੇ ਡੱਕੇ ਜ਼ਿਆਦਾ ਹੋ ਗਏ ਬਾਈ, ਤੁਹਾਨੂੰ ਸਾਰਿਆਂ ਦੇ 34.25 34.25 ਜ਼ਿਆਦਾ ਭੁਸਰੀ ਵੀ ਹੈ।
ਹਾਂ,
ਵੀ ਐਤਕੀ ਡਰ ਸਾਨੂੰ ਜ਼ਿਆਦਾ ਦਾ ਵੀ ਨਦੀ ਨੂਦੀ ਮੀਂਹ ਮੂੰਹ ਆਉਂਗੇ, ਪਰ ਇਹ ਬਚਾਓ ਇਹ ਆ ਪ੍ਰਧਾਨ ਨੇ ਲਾ ਗੇਤੀ ਉਹ ਦਿੱਤੀ ਤੀ ਉਹਦੇ ਡਰ ਚ, ਪਰ ਹੋਇਆ ਨਹੀਂ ਉਹ ਕੰਮ।
ਹੂੰ। ਹਾਂ ਹਾਂ, ਅਮਨੇ ਵਧੀਆ ਇੰਨਾ ਕੀ ਠੀਕ ਆ।
ਇਹਨਾਂ ਕਿ ਠੀਕ ਆ।
ਹਫਤੇ ਬਾਅਦ ਮੀਂਹ ਪੈ ਜਾ ਕਰੇ, ਨੁਕਸਾਨ ਬਹੁਤ ਹੁੰਦਾ, ਪਹਿਲੇ ਵੀ ਗੱਲ ਕਰੀ ਤੀ, ਠੀਕ ਨਹੀਂ ਗੱਲ?
ਹੂੰ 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 ਆ 34.25 ਬਾਈ ਦੇਖ ਲਓ ਤੁਸੀਂ।
ਹਾਂ,
ਬਾਕੀ ਬਾਈ ਜਿਹੜੀ ਹੁਣ ਲੱਗਦੀ ਹੈ ਉਹ ਤਾਂ ਮੂੰਹ ਨੂੰ ਨਹੀਂ ਲੱਗਦੀ, ਕੋਲ ਜਾ ਕੇ ਦੇਖੋ ਖੇਤ ਖਾਲੀ ਉਹ ਦਿਖੀ ਜਾਂਦਾ, ਫਰਕ ਤਾਂ ਹੈਗਾ।
ਹੋਰ ਕਿਆ। ਹਾਂ ਅਮਨ, ਇੱਕ ਹੋਰ ਆ, ਜੇ ਫਸਲ ਵਧੀਆ ਹੋਵੇ ਖੇਤ 'ਚ ਵੀ ਗੇੜਾ ਵੱਜਦਾ।
ਹਾਂ, ਖੇਤ ਵੀ ਕਿਹੜਾ ਬਾਈ ਪਤਾ ਨਹੀਂ ਇੱਕ ਹੈ ਹੁਣ ਜਿਹਦੀ 12ਵਾਂ ਲੱਗੀ ਖੇਤ ਖਾਲੀ ਉਹ ਲੱਗੀ ਜਾਂਦਾ, ਲਾਗ ਵਾਲਾ ਦੇਖਿਆ ਹੀ ਹੋਈ ਜਾਂਦਾ ਵੀ ਇਹਨੇ ਕਿਆ ਪਾਤਾ, ਪਾਇਆ ਕੁਛ ਨਹੀਂ, ਅਗੇਤੀ ਦਾ ਫਰਕ ਹੈ।
ਠੀਕ ਨਹੀਂ ਗੱਲ? ਠੀਕ ਆ ਗੱਲ ਤਾਂ। ਹਾਂ ਹਾਂ ਹਾਂ, ਹੁਣ ਤੂੰ ਮੰਨੂਗਾ ਨਹੀਂ, ਖੇਤ 'ਚ ਚਾਰ ਗੇੜੇ ਮਾਰਨੀ ਮਾਰਨੇ।
ਹੂੰ ਨਾ ਠੀਕ ਹੈ।
ਸਵੇਰੇ 5:30 ਵਜੇ ਗੁਰਦੁਆਰਾ ਸਾਹਿਬ ਜਾ ਕੇ ਉਰੇ ਜ਼ਰੂਰ ਆਉਣਾ, 5:30 5:15।
ਨਾ ਨਾ ਪ੍ਰਧਾਨ। ਪ੍ਰਧਾਨ ਜਿਹੜੇ ਡੱਕੇ ਲਾਏ ਤੇ ਫਾਇਦਾ ਇਹਨਾਂ ਦਾ
ਹਾਂ, ਡੱਕਿਆਂ ਦਾ ਫਾਇਦਾ ਮਨੇ।
ਕੁੱਤੇ ਬਿੱਲਿਆਂ ਤੇ।
ਹਾਂ, ਕੁੱਤੇ ਬਿੱਲਿਆਂ ਤੇ ਵੀ ਫਾਇਦਾ। ਇੱਥੇ ਟੁੱਟ ਗਏ ਤਿੰਨ ਡੱਕੇ, ਇੱਥੇ ਵੀ ਲਾਏ ਵੇ ਤੇ।
ਅੱਛਾ ਪ੍ਰਧਾਨ ਉਹ ਤਾਂ ਨਹੀਂ ਪਿੱਤਲ ਬੇਟਾ।
ਹਾਂ, ਉਹਨੇ ਪੱਤਾ ਲਪੇਟ ਹਲੇ ਕਿਤੇ ਨਹੀਂ ਹੈਗੀ।
ਬਾਕੀ ਬਾਈ ਹੁਣ ਚਾਂਸ ਇਹ ਹੈਗੇ ਆ, ਹੁਣ ਇੱਕ ਮੀਂਹ ਚਾਹੀਦਾ ਹਲਕਾ ਜਿਹਾ, ਚਾਹ ਤੇਜ਼ ਵੀ ਪੈ ਜਾਵੇ ਕੋਈ ਚੱਕਰ ਨਹੀਂ, 2-4 ਘੰਟੇ ਵਾਲਾ ਨਹੀਂ।
ਹਾਂ ਹਾਂ ਹਾਂ, ਹੋਰ ਕਿਆ। ਹੂੰ,
ਪ੍ਰਧਾਨ ਜੀ ਦੇਖਿਆ ਮੀਂਹ ਵਾਲਾ ਵੀ ਸਿਸਟਮ ਕਿਤੇ ਪੈ ਗਿਆ ਕਿਤੇ ਪਿਆ ਨਹੀਂ ਹੈਗਾ, ਇਹ ਵੀ ਬੁੱਲੇ ਜੇ ਆ ਕਿ ਨਹੀਂ, ਬੰਦੇ ਮੰਨਦੇ ਨਹੀਂ ਕਹਿੰਦੇ ਪਿਆ ਨਹੀਂ ਹੈਗਾ।
ਹੋਰ ਕਿਆ, ਟੀਵੀ ਸਾਹਿਬ ਪੈ ਗਿਆ। ਹੂੰ, ਹੋਰ ਕਿਆ,
ਮੈਂ ਕਿਹਾ ਬਾਈ ਇਸ ਤਾਂ ਦੇਖ ਲਿਆ ਲਾਈਵ
ਮੈਂ ਵੀਡੀਓ ਬਣਾਈ ਵੀ ਆ।
ਕਿ ਨਹੀਂ।
ਹੋਰ ਕਿਆ, ਇੱਕ ਹੋਰ ਆ ਉਹਨੇ, ਮੀਂਹ ਪੈ ਜਾ ਠੰਡ ਹੋ ਜਾਂਦੀ, ਅੱਜ ਮੌਸਮ ਠੰਡਾ ਹੋ ਗਿਆ।
ਹਾਂ ਠੰਡ ਹੋਇਆ ਹੁਣ ਸ਼ਾਮ ਜਿਹਨੂੰ ਹਵਾ ਚੱਲੇਗੀ।
ਹੂੰ
ਉਦਾਂ ਬਾਈ ਹੈ ਗਰਮੀ, ਉਹ ਐ ਵੀ ਮਤਲਬ ਉਹ ਸਰੀਰ ਮਤਲਬ ਥੋੜਾ ਫਰਕ ਪੈ ਗਿਆ।
ਹੂੰ ਹੂੰ ਹਾਂ, ਲੱਗਦਾ ਤਾਂ ਇਦਾਂ ਵੀ ਹੁਣ ਵੀ ਮੀਂਹ ਆ ਜਾਣਾ।
ਬਾਕੀ ਬਾਈ ਥਾਣੇ 'ਚ ਇੰਨੀ ਗਰਮੀ ਹੈ, ਤੋਬਾ ਤੋਬਾ।
ਬਈ ਤੋਬਾ, ਪਤਾ ਨਹੀਂ ਕਿੱਕਣਾ ਬੈਠੇ ਹੋ ਦੋ ਜਣੇ।
ਏਸੀਆਂ ਦੇ ਮੂੰਹ ਖੁੱਲੇ ਹਵਾ ਨਹੀਂ ਦਿੰਦੇ ਬਾਹਰ।
ਹੂੰ, ਪਤਾ ਨਹੀਂ ਡਰਦੇ ਹੀ ਸੀ।
ਚਾਹੀਦਾ ਪ੍ਰਧਾਨ ਜਿੱਕਣਾ ਵੀ ਇੰਨੇ ਜਾਣੇ ਜਾਂਦੇ ਆ ਵੀ ਇਕੱਠਾ ਕਈ ਪਿੰਡਾਂ ਦਾ ਸਾਂਝ ਕੇਂਦਰ ਏਸੀ ਚਾਹੀਦਾ ਕਿ ਨਹੀਂ ਬਾਈ?
ਹੂੰ ਹੂੰ, ਹੋਰ ਕਿਆ।
ਜਾਂ ਬਾਈ ਤਾਂ ਨਹੀਂ ਲਾਏ, ਉੱਥੇ ਵਿਹਲੇ ਬੰਦੇ ਬੈਠੇ ਰਹਿੰਦੇ ਹੋਣੇ ਆ।
ਨਾ ਨਾ, ਵਿਹਲਿਆਂ ਦਾ ਕਿਹਨੇ ਬੈਠਣਾ।
ਬਾਈ ਸਾਡੇ ਸਾਰਿਆਂ ਦੀ ਵੈਰੀਫਿਕੇਸ਼ਨ ਹੋ ਗਈ ਪੂਰੀ, ਇੱਕ ਬੰਦਾ ਰਹਿ ਗਿਆ ਉਹਦੀ ਵੀ ਹੋਇਆ ਨਹੀਂ। ਬਾਕੀ ਤਿਆਰੀ ਚੱਲਦੀ ਪੂਰੀ ਬਾਈ, ਡੇਟ 4 ਮਿਲ ਗਈ। ਬਾਕੀ ਹੁਣ ਪ੍ਰਧਾਨ ਟਰਾਲਾ ਟਰੂਲਾ ਵੀ ਤਿਆਰ ਕਰੀਏ, ਟਰਾਲੇ ਪਰ ਉਹ ਲਾਉਣਾ ਉੱਪਰ ਪੈਪ ਪੂਪ ਜਾਂ ਠੀਕ ਆ, ਤਰਪਾਲ ਪਾ ਲੈ ਜੂਗੇ ਹਵਾ ਹੁੰਦੀ, ਕਿਉਂਕਿ ਜ਼ਰੂਰੀ ਆ, ਮੀਂਹ ਦਾ ਕੁਛ ਨਹੀਂ ਪਤਾ ਹੁੰਦਾ ਬਾਈ।
ਠੀਕ ਆ। ਹੂੰ, ਉਹਨਾਂ ਦੇ ਗੱਠਾਂ ਵੀ ਲਿਆ ਕੇ ਰੱਖ ਲਿਓ, ਜੇ ਮੀਂਹ ਪੈ ਗਿਆ ਨਾ, ਗੱਠ ਮਹੀਨਾ ਠੰਡ ਉਹ ਨਹੀਂ ਹੁੰਦੀ, ਸੁੱਕਦੀ ਨਹੀਂ।
ਹਾਂ ਗੱਠਾਂ ਵੀ ਗਏ ਤੇ ਗੁੱਜਰਾਂ ਨੂੰ। ਹਾਂ ਨਾ ਨਾ ਆਪਾਂ ਨੇ ਤਰਪਾਲ ਲੈ ਕੇ ਜਾਣੀ ਤਾਂ ਡਬਲ।
ਹੂੰ, ਨਹੀਂ ਹੁਣ ਜਿੱਕਣਾ ਬਾਹਰ ਮੀਂਹ ਪੈ ਗਿਆ ਗੱਠਾਂ ਗੱਠਾਂ ਪਰ।
ਅੱਛਾ ਕੋਈ ਨਹੀਂ ਕੋਈ ਨਹੀਂ। ਹਾਂ ਨਾ ਕਿਹਾ ਏ ਕੱਲ੍ਹ ਨੂੰ ਇਹਨੂੰ ਟਰਾਲਾ ਧਵਾ ਲੈਣਾ ਆਪਾਂ ਨੇ, ਇੱਕ ਅੱਧੇ ਦਿਨ ਚ ਗੱਠਾਂ ਲਿਆ ਕੇ ਫਿਰ ਕਿਸੇ ਦੇ ਸ਼ੈੱਡ 'ਚ ਖੜਾ ਦੂਗੇ।
ਹੂੰ, ਹਾਂ, ਸ਼ੈੱਡ 'ਚ ਖੜਾ ਦਾਂਗੇ।
ਕਿਉਂਕਿ ਬਾਈ ਪ੍ਰਧਾਨ ਦੀ ਗੱਲ ਵੀ ਠੀਕ ਹੈ, ਜਿਹੜੇ ਹੁਣ ਗੁੱਜਰਾਂ ਦੀ ਪਰਾਲੀ ਪਰੂਲੀ ਪਈ ਪਈ ਬਾਈ ਬਾਹਰੇ ਆ, ਜੇ ਮੀਂਹ ਪੈ ਗਿਆ ਵੀ ਗੱਠਾਂ ਮਹੀਨਾ ਨਹੀਂ ਸੁੱਕਣੀਆਂ।
ਹੂੰ, ਹੋਰ ਕਿਆ।
ਠੀਕ ਆ ਠੀਕ ਆ, ਉਹ ਵੀ ਰੱਖ ਲੈਣੇ ਪ੍ਰਧਾਨ, ਕਿਉਂਕਿ ਹੁਣ ਬਾਈ ਬਹੁਤ ਦਿਨ ਹੋ ਗਏ ਮੀਂਹ ਵੀ ਨਹੀਂ ਪਿਆ, ਹੁਣ ਸੁੱਕੀਆਂ ਹੀ ਹੋਣੀਆਂ।
ਠੀਕ ਨੀ, ਕੱਲ੍ਹ ਨੂੰ ਲਿਆਵਾਂਗੇ ਜਾ ਕੇ ਉਹਨੇ
ਬਕਾਲੂ ਇਹੀ ਕੰਮ ਕਰਦੇ
ਮੀਂਹ। ਹਾਂ,
ਪ੍ਰਧਾਨ। ਐਤਕੀ ਤੇਰੇ ਪਰ ਰੌਣਕ ਹੋ ਗਈ, ਗੰਨੇ ਹੀ ਗੰਨਾ ਹੋ ਗਿਆ ਲਾਗ ਪਰ।
ਗੰਨੇ ਗੰਨਾ ਹੋ ਗਿਆ ਬਾਈ,
ਆਹ ਸਾਈਡ ਬਾਈ ਸਾਰੀ ਸਾਈਡ ਇਹ ਬਾੜ ਹੋ ਗਈ ਗੰਨੇ ਦੀ।
ਗੰਨੇ ਗੰਨਾ ਲੱਗਦਾ।
ਪ੍ਰਧਾਨ ਹੁਣ ਐਂ ਦੱਸ ਵੀ ਜਿਹੜੇ ਆਪਾਂ ਬੂਟੇ ਲਿਆਏ ਤੇ ਲਾਉਣੇ ਉਹ
ਹੂੰ, ਹਾਂ ਲਾਉਣੇ ਆ।
ਲਾ ਦਈਏ ਕਿੰਨੇ?
ਹਾਂ, ਮੈਂ ਤਿੰਨ ਲਿਆਇਆ ਹੁਣ, ਪੰਜ ਲੈ ਕੇ ਆਇਆ ਤਾ।
ਗਰੁੱਪ 'ਚ ਮੈਸੇਜ ਆਇਆ ਪਤਾ ਵੀ ਪ੍ਰਧਾਨ ਬੂਟਾ ਲੈ ਕੇ ਪਹੁੰਚੇ ਵਿੱਕੀ ਬਾਈ ਦਾ ਕਿ ਕਿਹਦਾ ਦਾ ਉਹ?
ਮੈਂ ਦੇਖਿਆ ਨਹੀਂ ਹੈਗਾ।
ਹਾਂ, ਕਿ ਲੈ ਗਏ ਬੰਦੇ?
ਨਹੀਂ, ਮਲਕੀ ਸੀ ਦਾ ਰਹਿ ਗਿਆ ਬਸ ਇੱਕ।
ਹਾਂ ਹਾਂ, ਇੱਕ ਤੇਜ ਬਾਈ ਦਾ ਤਾਂ।
ਨਹੀਂ, ਤੇਦਾ ਵੀ ਤਾਂ।
ਹਾਂ ਹਾਂ ਹਾਂ, ਤਿੰਨ ਤੁਹਾਡੇ ਤੇ, ਦੋ ਹੋਤੇ, ਪੰਜ ਬੂਟੇ ਤੇ
ਹਾਂ ਹਾਂ ਹਾਂ, ਮੈਂ ਤੇ ਮੇਰੀ ਪੰਜ ਤੇ ਤਿੰਨ ਤਾਂ ਫਿਰ ਮੈਂ ਲਿਆਂਦੇ।
ਦੋ ਰਹਿ ਗਏ ਘਰ, ਉਹਨਾਂ ਦੇ ਰਹਿ ਗਏ।
ਹਾਂ, ਦੋ ਰਹਿ ਗਏ। ਠੀਕ ਆ।
ਚਲੋ ਕੋਈ ਨਹੀਂ, ਦੇ ਦੂੰਗੇ ਆਪਾਂ।
ਕਰਾਂ ਭਾਈ ਇੱਕ ਅੰਬ ਦਾ, ਇੱਕ ਅਮਰੂਦ ਦਾ।
ਚੱਲੀਏ ਪ੍ਰਧਾਨ ਬਾਈ।
ਹੋਰ ਕਿਆ।
ਜਿਹੜੇ ਵੀ ਹੁਣ ਪਾਪੂਲਰ ਪੱਟ ਹੁੰਦੇ ਆ ਬਾਈ, ਨਿਰਾ ਨੋਟੇ ਆ।
ਨੋਟੇ ਆ ਬਾਈ।
ਇੱਕ ਹੋਰ ਦੇਖਿਆ ਮੈਂ, ਜਿਹੜੇ ਕਹਿੰਦੇ ਤੇ ਵੀ ਚੌਥੇ ਸਾਲ ਮੈਂ ਪਟਾ ਲਈਏ, ਉਹ ਕਹਿੰਦੇ ਚੌਥੇ ਸਾਲ ਦਾ ਰੇਟ ਦਾ ਨਹੀਂ ਕੁਛ ਪਤਾ, ਤੇ ਐਵੇਂ ਹੀ ਪਟਾ ਦੋ, ਰੇਟ ਪੂਰਾ ਮਿਲਦਾ, ਨਵੇਂ ਸਿਰੇ ਤੇ ਲਾ ਲਓ।
ਹੂੰ ਹੂੰ ਹਾਂ,
ਆਹ ਚੱਕਰ ਹੋਇਆ ਪਾ ਹੁਣ।
ਜਾਣੀ ਸਾਡੇ ਦਾ ਬਾਈ ATM ਆ ਇਹ, ਹੈ ਨਾ।
ATM ਹੈ ਬਾਈ। 14 1450 ਨੂੰ ਜਿਹੜੇ ਮੋਟੇ ਟਾਕਾ ਖੇਤ ਮਾਤੇ ਦੜਾ ਚੱਕਣੇ ਨੂੰ ਕਹਿੰਦੇ ਆ ਖੇਤ ਮਾਤੇ।
ਦੜਾ ਚੱਕਣੇ ਨੂੰ, ਔਰ ਇੱਕ ਦੇ ਤੇ ਅੱਗੇ ਫਿਰਦੇ ਆ, ਠੀਕ ਨੀ?
ਇੱਕ ਦੂਏ ਤੇ ਅੱਗੇ। ਹੁਣ 1450 ਨੂੰ ਚੱਕ ਕੇ ਦੇਖ ਲਓ ਉਹਨਾਂ ਨੇ ਕਿਆ ਬਚਾਉਣਾ ਵੀ ਇੰਨਾ ਰੇਟ ਹੈ।
ਹਾਂ,
ਹੁਣ ਜਿਹੜੇ 4 ਸਾਲੇ ਕਹਿੰਦੇ ਤੇ ਉਹ ਕਹਿੰਦੇ 3 ਚ ਪਟਾ ਦੇਣੇ, ਕਿ ਚੌਥੇ ਸਾਲ ਦਾ ਪਤਾ ਨਹੀਂ ਡਾਊਨੇ ਆ ਜਾਵੇ।
ਹੋਰ ਕਿਆ।
ਹਾਲ ਦੀ ਘੜੀ ਠੀਕ ਹੈ।
ਹਮਨੇ ਰੇਟ ਰਹਿਣਾ ਹੀ ਆ।
ਹੂੰ
ਐਤਕੀ ਹਵਾ ਨਹੀਂ ਚੱਲੀ, ਬਰਸਾਤ ਨਹੀਂ ਪਈ, ਬੂਟਾ ਗਿਰ ਕੇ ਮੰਦਾ ਆਉਂਦਾ।
ਹੂੰ ਹੂੰ ਪਿਛਲੇ, ਹਾਂ ਪਿਛਲੇ ਸਾਲ ਬਾਈ ਜਦੋਂ ਨਦੀ ਟੁੱਟੀ ਸੀ, ਇੰਨਾ ਬੂਟਾ ਹੜਿਆ, ਟੁੱਟਿਆ, ਗਿਰਿਆ, ਜਾਂ ਰੇਟ ਜਮੀ ਘਟ ਗਿਆ ਦਾ।
ਜੇ ਬੂਟਾ ਗਿਰ ਗਿਆ, 4 ਮਹੀਨੇ ਮੰਦਾ। ਹਾਂ, ਜਮਾਂ ਹੀ। ਐਤਕੀ ਰੇਟ ਤਾਂ ਵੀ ਖੜਾ, ਠੀਕ ਨੀ?
ਐਤਕੀ ਰੇਟ ਪੂਰਾ ਹੈ। ਪ੍ਰਧਾਨ ਜੀ, ਆਲੂਆਂ ਦੀ ਬੋਰੀ 40 ਰੁਪਏ ਕਿਲੋ, 50 ਰੁਪਏ ਆਲੂ, 2000 ਨੂੰ ਪਹੁੰਚੀ ਵੀ ਹੈ, ਬਣ ਗਏ ਜਿਹਨੇ ਰੱਖਿਆ ਵੀ ਹੈ।
ਬੱਲੇ ਬੱਲੇ।
ਆਲੂ ਪਿਆਜ਼ ਜਿਹਨੇ ਬੋਰੀਆਂ ਰੱਖੀਆਂ ਪਿਆ ਬਣ ਗਏ ਨਹੀਂ।
ਹੂੰ ਹੂੰ ਹੂੰ
ਆਲੂ ਲਾ ਲਓ ਗਾਂ ਨੂੰ ਨਾ ਬਾਈ ਮਰ ਜੂਗੇ।
ਨਹੀਂ, ਮੈਂ ਨਹੀਂ ਲਾਉਣਾ ਤਾਂ ਬਾਪੂ ਤੇ ਲੈ ਕੇ ਲਾ ਲੇ ਕਾਲੇ ਦੇ ਤੇ
ਹਾਂ
13 ਬੋਰੀਆਂ ਲਾਈਆਂ, ਇੱਕ ਹੀ ਨਿਕਲੀਆਂ।
ਬਾਈ, ਸੇਵਾ ਕਰਨੀ ਪੈਂਦੀ ਆ, ਪਰ ਤਜਰਬਾ ਨਹੀਂ ਹੈਗਾ।
ਮੀਂਹ ਪੈ ਗਿਆ, ਜਿੱਦਾਂ ਲਾਏ ਉਦਣ ਮੀਂਹ ਪੈ ਗਿਆ।
ਮੀਂਹ ਪੈ ਗਿਆ ਪ੍ਰਧਾਨ, ਐਤਕੀ ਵੀ ਬਿਮਾਰੀ ਬਹੁਤ ਪਈ ਹੈ ਆਲੂਆਂ ਨੂੰ।
ਹਾਂ, ਤਾਂ ਹੀ ਆਲੂ ਨੂੰ ਤੇਜ਼।
ਚਾਚੇ ਨੇ ਲਾਏ ਫਿਰ ਸਰ ਨੇ, ਚਾਚੇ ਨੇ ਬਹੁਤ ਘਾਟਾ ਪਿਆ ਉਹਨੂੰ ਵੀ।
ਇੱਕ ਹੋਰ ਆ, ਜਿਹੜੀ ਚੀਜ਼ ਨੂੰ ਆਪਾਂ ਦੁਰ ਫਿੱਟੇ ਮੈਂ ਕਹਿੰਦੇ ਵੀ ਇਹ ਤੇ ਕਿਆ ਲੈਣਾ, 20 ਰੁਪਏ ਕਿਲੋ ਆ ਗਈ, ਉਹਨੇ ਗਾਹਲੇ ਸਾਲ ਚੜ੍ਹਨਾ ਹੀ ਚੜ੍ਹਨਾ।
ਹਾਂਜੀ, ਉਹੀ ਤਾਂ ਗੱਲ ਪਰ।
20 ਰੁਪਏ ਕਿਲੋ ਲਸਣ ਵਿਕਦਾ ਰਿਹਾ, ਹੁਣ ਇੱਕ ਜ਼ੀਰੋ ਹੋਰ ਪਿੱਛੇ ਲਾ ਗਿਆ ਆਪਣੇ, 200 ਰੁਪਏ ਕਿਲੋ ਹੋ ਗਿਆ।
ਹਾਂਜੀ, 200 ਹੋ ਗਿਆ
ਦੇਖ ਲਓ।
ਪ੍ਰਧਾਨ।
ਹਾਂਜੀ।
ਆਸਟ੍ਰੇਲੀਆ ਦਾ ਵੈਦਰ ਦੱਸ ਫਿਰ।
ਆਸਟ੍ਰੇਲੀਆ ਦਾ ਕਿੱਦਾਂ?
ਹਾਂ ਵੀ ਠੰਡ ਗਰਮੀ ਉੱਥੇ?
ਆਸਟ੍ਰੇਲੀਆ ਦਾ ਉੱਥੇ ਬਹੁਤ ਠੰਡ ਆ ਬਾਈ।
ਅੱਜ ਬਾਈ ਸਰ ਨੇ ਚਾਚੇ ਦੇ ਘਰ ਦੇ ਦਾ ਫੋਨ ਆ ਲਿਆ ਪ੍ਰਧਾਨ ਨੂੰ, ਕਹਿੰਦੇ ਉਰੇ ਤਾਂ ਨਜ਼ਾਰਾ ਠੰਡ ਹੈ ਨਾ।
ਬਹੁਤ। ਮੈਂ ਕਿਹਾ ਵਧੀਆ ਆਂਟੀ, ਤੁਸੀਂ ਚਲੇ ਗਏ ਇੱਥੇ ਠੰਡੀ ਜਗ੍ਹਾ।
ਹੈਂ, ਉਰੇ ਦਾ ਬਾਈ ਬਹੁਤ ਗਰਮੀ ਆ, ਉੱਥੇ ਮੌਸਮ ਵਧੀਆ ਹੈ।
ਹਾਂ।
ਆਪਣਾ ਵੀਰ ਵੀ ਫੋਨ ਕਰਦਾ ਹੁੰਦਾ ਕਿ ਜਲੰਧਰ ਸਾਈਡ ਤੇ, ਉਹ ਵੀ ਕਹਿੰਦਾ ਠੰਡਾ ਮੌਸਮ ਵਧੀਆ ਉੱਧਰ।
ਹੂੰ ਹੂੰ ਨਾਲੇ ਭਾਈ ਉਹਨਾਂ ਦੇ ਮੁੰਡੇ ਦਾ ਵੀ ਯੋਗਦਾਨ ਹੈ, ਸੀਸੇ ਲਾਏ ਉਹਨੇ ਪਿੰਡ ਦੇ ਆਲੇ ਦੁਆਲੇ, ਉਹਨਾਂ ਬਹੁਤ ਫਾਇਦਾ ਹਮਨੇ।
ਹਾਂ, ਉਹਨੇ ਸਰ ਨੇ ਆਂਟੀ ਦੇ ਮੁੰਡੇ ਨੇ। ਹਾਂ ਬਾਈ।
ਫਾਇਦਾ ਬਹੁਤ ਆ ਬਾਈ ਉਹਦੇ ਮੁੰਡੇ ਦਾ।
ਜੱਸੀ ਨਾਮ, ਜੱਸੀ, ਜੱਸੀ ਆਸਟ੍ਰੇਲੀਆ ਉਹਦਾ ਨਾਮ। ਚੱਲ ਪ੍ਰਧਾਨ ਚੱਲੀਏ।
ਤੈਨੂੰ ਉਹਨੇ ਬਹੁਤ ਗਰਮੀ ਆਉਂਦੀ, ਮੈਨੂੰ ਨਹੀਂ ਆਉਂਦੀ।
ਪਤਾ ਨਹੀਂ ਪ੍ਰਧਾਨ, ਮੈਂ ਤੈਨੂੰ ਉਹੀ ਦੇਖਦਾ, ਮੇਰੇ ਖੜੇ ਨਹੀਂ ਹੁੰਦਾ।
ਆ ਦੇਖ ਲੈ,
ਆਹ ਦੇਖ ਲਓ ਬਾਈ, ਮੈਂ ਹੈਰਾਨ ਦਾ।
ਅਸਲ 'ਚ ਨਾ ਤਾਂ ਕਾਲੀ ਸ਼ਰਟ ਪਾ ਲਈ।
ਕਾਲੀ ਦਾ ਚੱਕਰ।
ਹੂੰ।
ਏਸੀ 'ਚ ਵੀ ਪ੍ਰਧਾਨ ਮੈਂ ਘੰਟਾ ਰਿਹਾ ਅੱਜ, ਊਂ ਵੀ ਗਰਮੀ ਜ਼ਿਆਦਾ ਆਉਂਦੀ ਹੈ।
ਤੂੰ ਆ ਵੀ ਖੋਲ ਦੇ, ਵਾਲ ਵੀ ਕਟਾ ਦੇ ਥੋੜੇ ਜਿਹੇ, ਵਾਲਾਂ ਕਰਕੇ ਵੀ ਆਉਂਦੀ ਆ।
ਵਾਲ ਜ਼ਿਆਦਾ ਛੋਟੇ ਚੰਗੇ ਨੀ ਲੱਗਦੇ ਬਾਈ। ਇਹਦਾ ਇੱਕ ਦਿਨ ਘਰ ਘਰ ਆਸਟ੍ਰੇਲੀਆ ਵਾਲੇ ਵੀਰ ਨੇ ਬਾਈ ਵਾਲ ਰੱਖ ਲਏ, ਫੁੱਲ ਵਧੀਆ ਲੱਗਦਾ ਟੌਰ ਆ ਹੁਣ।
ਨਹੀਂ ਯਾਰ, ਰੱਖੇ ਲੈ ਆਸਟ੍ਰੇਲੀਆ ਵਾਲੇ ਵਾਂਗੂ। ਹੂੰ। ਹਾਂ, ਕਹਿੰਦਾ ਮੈਨੂੰ ਯਾਰ ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ।
ਪ੍ਰਧਾਨ ਉਰੇ ਆਇਆ ਤਾਂ ਵੀਰ ਬਾਈ ਯਾਰ, ਮਤਲਬ ਦਾੜੀ ਕੱਟੀ ਵੀ ਤੀ, ਹੁਣ ਪਛਾਣ ਨਹੀਂ ਸਕਦਾ, ਪੂਰਾ ਰੋਬ ਹੋ ਗਿਆ ਪ੍ਰਧਾਨ ਜੀ ਹੈ।
ਹੂੰ। ਨਹੀਂ ਪਛਾਣ ਸਕਦਾ। ਹੂੰ, ਹਾਂ ਹਾਂ ਹਾਂ।
ਤੇ ਪ੍ਰਧਾਨ ਪਤਾ ਕਿਆ ਗੱਲ ਹੈ, ਇੱਕ ਦਿਨ ਘਰ ਦੇ ਗਏ ਤੇ ਕਿਤੇ ਨੂੰ, ਮੈਂ ਪਿੱਛੇ ਦੇ ਵਾਲ ਕਟਾਏ ਇਹਨਾਂ ਨੇ ਕਰਾਏ, ਉਹ ਕਹਿੰਦੇ ਵੀ ਪਤਾ ਹੀ ਨਹੀਂ ਲੱਗਦਾ ਤੂੰ ਕਿ ਆਏ ਹੋਰ ਕੋ ਬਣੀ ਫਿਰਦਾ, ਵਾਲ ਜ਼ਿਆਦਾ ਛੋਟੇ ਕਰਾ ਲਏ।
ਲੈ ਹੁਣ ਕਿਤੇ 5 ਸਾਲ ਬਾਅਦ ਆਉਣੇ, ਫੇਰ ਆ ਜਾਣੇ ਗਾਹਲੇ ਹਫਤੇ।
ਨਹੀਂ ਨਹੀਂ,
ਤੂੰ ਕਾਲੀ ਸ਼ਰਟ ਨਾ ਪਾਈ ਕੱਲ ਨੂੰ, ਤਜਰਬਾ ਕਰਕੇ ਦੇਖ ਲਈ ਮੇਰਾ।
ਇਹ ਵੀ ਦੇਖ ਲੈਂਦੇ ਆ ਬਾਈ।
ਹਾਂ।
ਮੈਂ ਤਾਂ ਕਹਿੰਦਾ ਪ੍ਰਧਾਨ ਗਰਮੀ ਨਿਕਲੀ ਜਾਵੇ ਬੰਦਾ ਹੌਲਾ ਹੋ ਸਕਦਾ।
ਨਹੀਂ ਨਹੀਂ, ਇੰਨੀ ਗਰਮੀ ਵੀ ਨਹੀਂ ਚਾਹੀਦੀ, ਭਿੱਜਿਆ ਤਾਂ ਪਿਆ ਗਰਮੀ ਕਾ ਦੇ ਲੈ, ਹੱਥਾਂ 'ਚ ਕਿੱਕਣਾ ਚਾਹੁੰਦੀ, ਥੱਲੇ ਛਿੱਟੇ ਗਿਰਦੇ।
ਆਲਾ ਪ੍ਰਧਾਨ ਦੇ ਲੈ।
ਹਾਂ ਹਾਂ।
ਚੱਲ ਬਾਈ ਬੂਟੇ ਲਾ ਦਈਏ ਕਿਤੇ, ਉਹਦੇ ਚੱਕ ਕੇ ਨਾ ਲੈ ਕੇ ਜਾਣਾ ਪਵੇ।
ਆਉਣੇ ਬੂਟੇ ਬੂਟੇ ਸਵੇਰੇ ਲਾ।
ਪ੍ਰਧਾਨ ਤੁਸੀਂ ਕਹਿੰਦੇ ਵੀ ਗਿੱਲੇ ਨਹੀਂ ਹੋਏ, ਕੁੜਤਾ ਪਜਾਮਾ ਤੁਹਾਡਾ ਵੀ ਅੱਧਾ ਹੀ ਗਿੱਲਾ ਉੱਪਰ ਤੇ।
ਹਾਂਜੀ ਸਰ। ਮੈਂ ਤਾਂ ਕੱਖ ਪੱਟ ਕੇ ਹਟਿਆ।
ਅੱਛਾ,
ਉਰੇ ਲਾਗ ਲਾਗ ਨਾ ਕੱਖ ਦਾ ਉੱਤੇ ਹੁੰਦਾ ਕਿਤੇ ਕਿਤੇ ਡੱਕਾ, ਉਹ ਪੱਟਣ ਲੱਗਿਆ ਤਾਂ ਮੈਂ ਤਾਂ।
ਉਹਦੇ ਕਰਕੇ ਆ। ਠੀਕ ਆ ਬਾਈ।
ਹਾਂ, ਮਸਲਾ ਹਾਂ ਆਪਣੇ।
ਪਾਵਰ ਜਿਹੜੀ 12 ਵਜੇ ਤੇ 12 ਆਉਂਦੀ, ਜਿਹੜਾ ਆਹ ਟਾਈਮ ਪਾਣੀ ਲੱਗ ਜਾਵੇ, ਬਹੁਤ ਵਧੀਆ ਪ੍ਰਧਾਨ, ਗਰਮ ਨਹੀਂ ਹੁੰਦਾ, ਠੰਡਾ ਪਾਣੀ ਹੁੰਦਾ ਏ।
ਹਾਂ ਹਾਂ। ਆਪਣੇ ਘਾਟਾ ਘਾਟਾ ਪਾਣੀ ਪਾਉਣਾ ਪੈਂਦਾ, ਲਾਈਟ ਆਈ ਜਾਂਦੀ ਹੈ, ਜਾਣੀ ਜੇ ਨਾ ਹਨੇਰੀ ਝੱਖੜ ਚੱਲੇ।
ਹਾਂ ਪ੍ਰਧਾਨ, ਆਹ ਟਾਈਮ ਦਾ ਪਾਣੀ ਲੱਗਿਆ ਪਾ ਬਹੁਤ ਫਾਇਦੇਮੰਦ ਹੈ ਜੀਰੀ ਨੂੰ, ਭੱਜਦੀ ਹੈ।
ਹਾਂ ਹਾਂ।
ਜਿਹੜਾ ਦੁਪਹਿਰ ਨੂੰ ਲੱਗਦਾ ਫੂਕ ਹੁੰਦਾ ਹੀ ਆ।
ਹੋਰ ਕੀ।
ਤਾਂ ਹੀ ਕਈ ਬੰਦੇ ਆਪਣੇ ਇੱਧਰ ਮੈਂ ਦੇਖਿਆ, ਉਹ ਕਹਿੰਦੇ ਅਸੀਂ ਸ਼ਾਮ ਟਾਈਮ ਪਾਣੀ ਲਾਉਂਦੇ ਆ, ਚਾਹੇ ਘੰਟਾ ਖੰਡ ਪਾ ਕੇ ਜਾਈਏ।
ਹੂੰ। ਹਾਂ, ਆਪਣੇ ਲਾਈਟ ਦਾ ਨਹੀਂ ਨਾ ਪਤਾ ਹੈਗਾ।
ਹਾਂ, ਲਾਈਟ ਦਾ ਚੱਕਰ।
ਹੁਣ ਆਪਣੀ 12 ਤੇ 4 ਆ,
ਹੂੰ
12 ਤੇ 8 ਆ, ਲਾਈਟ ਦਾ ਨਹੀਂ ਪਤਾ ਦਿਨ ਚ ਕੱਲ।
ਹੂੰ ਉਹੀ ਕੰਮ ਹੈ, ਜਿਹੜਾ ਸੂਏ ਦਾ ਖੇਤ ਹੈ, ਜਿਹਦੇ ਸੂਏ ਦਾ ਪਾਣੀ ਪੈਂਦਾ ਲੱਗੇ ਜੀਰੀ ਦਿਖਦੀ ਹੈ।
ਬਾਈ ਕਾਹਨੂੰ ਕਹਿੰਦਾ,
ਬਰਫੇ ਪਿਘਲ ਕੇ ਆਉਂਦੀ ਪਹਾੜਾਂ ਮਾ ਤੇ ਨਾਲੇ ਜੜੀਆਂ ਬੂਟੀਆਂ ਵਾਲਾ ਪ੍ਰਧਾਨ ਜੀ।
ਉਹ ਤਾਂ ਬੰਦੇ ਦਾ ਰੰਗ ਰੂਪ ਬਣਾ ਦਿੰਦੀ ਹੈ, ਤਾਂ ਫੇਰ ਫਸਲ ਆ।
ਇਹ ਤਾਂ ਹੈ ਬਾਈ, ਉਹਦਾ ਬੰਦਾ ਨਿਖਰ ਜਾਂਦਾ ਹੈ।
ਹਾਂ।
ਇੱਕ ਦਿਨ ਬਾਈ ਅਸੀਂ ਸੂਏ 'ਚ ਨਹਾ ਕੇ ਆਏ ਐ, ਸਰੀਰ ਫੁੱਲ ਵਰਗਾ ਹੋ ਗਿਆ ਪ੍ਰਧਾਨ ਨਹਾ ਕੇ, ਠੰਡੇ ਪਾਣੀ ਗੱਲ ਖੁੱਲਦਾ ਏ
ਹੂੰ। ਹਾਂ, ਹੁਣ ਇਹਨੂੰ 19 19 ਨੰਬਰ ਦੀ ਸਪਰੇਅ ਕਰਨੀ ਕਿਤੇ।
ਸਾਰੇ ਨੂੰ।
ਹਾਂ, ਸੋਕਾ ਲਵਾ ਕੇ।
ਅੱਛਾ, ਬਾਕੀ ਆ ਪਨੀਰੀ ਵਾਲਾ ਹਲੇ ਡਾਊਨ ਆ ਪ੍ਰਧਾਨਾ, ਤੌੜ ਜੇ ਪੈ ਗਏ ਉਰੇ,
ਹਾਂ ਬਸ। ਹਾਂ, ਤੋੜ ਜੇ ਪੈ ਗਏ, ਪਨੀਰੀ ਮਰ ਗਈ।
ਮਰ ਗਈ ਨਹੀਂ ਹੈ।
ਮਰੀ ਪਤਾ ਕਿੱਦਾਂ? ਕਾਲਾ ਕੱਦੂ ਕਰਕੇ ਗਿਆ ਭਈਏ ਨਾਲੇ ਆ ਗਏ।
ਅੱਛਾ, ਉਹ ਫਿਰ ਇੱਕ ਨਹੀਂ ਲੱਗ ਗਏ, ਗਾਰਾ ਸੈੱਟ ਨਹੀਂ ਤਾਂ ਹੋਇਆ ਮਾੜਾ ਜਿਹਾ।
ਹੂੰ। ਹਾਂ, ਨਹੀਂ ਉਹ ਅੰਦਰ ਲੰਘ ਗਈ ਥੱਲੇ ਜਿਹੜੀ ਛੋਟੀ ਜੀ।
ਤਾਂ ਕੋਈ ਨਹੀਂ ਤਾਂ।
ਹਾਂ, ਕਰ ਦੇਣੀ ਆਪਾਂ ਨੇ ਬਰਾਬਰ।
ਹਾਂ, ਮਾਲ ਪਾਉਣਾ ਇਹ ਚ।
ਹਾਂ। ਨਹੀਂ ਜੀ, ਪਹਿਲੇ ਮਾਲ ਬਹੁਤ ਹੈ, ਰੇਹ ਪਾਣੀ ਦੇਖ ਲੈ, ਉਹਨੂੰ ਕੱਟਦੀ ਜਾਣੇ ਜੀ।
ਲੋਹਾ ਲੂਹਾ ਪਿਆ ਪਿਆ ਚ।
ਇਹ ਜੀ 20 ਕਿਲੋ ਡਾਇਆ ਪਿਆ ਹੋਇਆ।
ਵਾਹ।
ਪਨੀਰ ਬੀਜੀ ਆ ਯਾਰ, ਕਿੰਨਾ ਕੁ ਜ਼ੋਰ ਲੱਗ ਗਿਆ ਪਨੀਰੀ ਨੂੰ।
ਆਹ ਏਰੀਏ 'ਚ ਤਾਂ ਬਾਈ ਪ੍ਰਧਾਨ ਵਾਲੇ ਖੇਤ ਜ਼ਿਆਦਾ ਦਿਖਦਾ, ਬਾਕੀ ਤਾਂ ਥੋੜੇ ਥੋੜੇ ਲੇਟ ਆ, ਆਹ ਤਾਂ ਜ਼ਿਆਦਾ ਲੇਟ ਹੈ ਬਾਈ।
ਹਾਂ, ਉਹ ਬਾਰੇ ਸੁੱਖ ਦਾ ਵੀ ਹੋ ਗਿਆ ਬਰਾਬਰ।
ਹਾਂ, ਇੱਕ ਉਹ ਬਰਾਬਰ ਆ ਵੀ ਆਹ ਸਾਈਡ ਨੂੰ,
ਹਾਂ ਹਾਂ।
ਬਾਕੀ ਠੀਕ ਹੈ, ਚੱਲੀਏ ਹੁਣ ਆਪਾਂ ਫਿਰ।
ਹੋਰ ਕੀ ਆ।
ਬਾਕੀ ਬਾਈ ਚੱਲਦੇ ਹੁਣ ਘਰ ਨੂੰ, ਬੂਟੇ ਲਾਉਣ ਦੇ। ਹੁਣ ਬੂਟੇ ਕੱਲ ਪਾ ਗੱਲ ਕੀ।
ਕੱਲ ਨੂੰ ਲਾਵਾਂਗੇ।
ਬਰਮਾ ਲਿਆਉਂਗੇ।
ਹਾਂ, ਉਹਦੇ ਨਾਲ ਨਾਲ ਲਾਵਾਂਗੇ ਪਰਲੇ ਪਾਸੇ ਨੂੰ, ਬਾਕੀ ਸਲਾਹ ਕਰਾਂਗੇ ਉਰੇ, ਠੀਕ ਨਹੀਂ ਗੱਲ?
ਬਰਮਾ ਲਿਆਉਂਗੇ ਨਾਲ।
ਹਾਂ, ਲਾਉਣੇ ਜ਼ਰੂਰ ਆ।
ਪ੍ਰਧਾਨ, ਹਵਾ ਚੱਲ ਗਈ।
ਹਾਂ, ਇੱਕ ਹੋਰ ਆ।
ਹਾਂ।
ਘਰਾਂ ਚੀਕੂਆਂ ਦਾ ਖੜਾ, ਉਹ ਵੀ ਪੱਟ ਕੇ ਉਰੇ ਲਾਉਣਾ।
ਨਾ ਨਾ, ਠੀਕ ਹੈ।
ਇੱਕ ਚੀਕੂਆਂ ਦਾ ਲਾਉਣਾ, ਇੱਕ ਲੀਚੀਆਂ ਦਾ ਲਾਉਣਾ।
ਉਰੀ?
ਹਾਂ।
ਕਈ ਬੂਟੇ ਲਾਉਣੇ ਹੈ।
ਹਾਂ, ਕਈ ਬੂਟੇ ਹੁਣ ਲਾ ਦੇਣੇ ਉੱਥੇ, 6-7 ਬੂਟੇ ਲਾ ਦੇਣੇ। ਕੋਲੀ ਕਹਿੰਦਾ ਵੀ ਲਾ ਦੋ ਬੂਟੇ ਇੱਥੇ। ਇੱਕ ਆਲੂ ਬੁਖਾਰਿਆਂ ਦਾ ਲਾਉਣਾ।
ਨਾ, ਲਾ ਦੇ।
ਮੇਰੇ ਮਾਮੇ ਨਾਲ ਦੇ ਆਲੂ ਬੁਖਾਰਿਆਂ ਦਾ ਲਾਇਆ ਵਾ ਤਾਂ ਤੂੰ ਮੰਨੂਗਾ ਨਹੀਂ, ਸਾਡੇ ਕੁਆਂਟਲ ਆਲੂ ਬੁਖਾਰੇ ਲੱਗੇ।
ਸਾਰਾ ਟੱਬਰ ਰੱਜ ਜਾਂਦਾ ਹੁਣ।
ਹਾਂ, ਉਹ ਤਾਂ ਪਟਣਾ ਪੈ ਗਿਆ ਕੋਠੀ ਵਾਲੀ ਇਹਨਾਂ ਨੇ ਇੱਥੇ।
ਬਾਈ ਹੁਣ ਤੁਹਾਨੂੰ ਦਿਖਾਉਂਗੇ ਕੱਲ੍ਹ ਨੂੰ ਕਿਹੜੇ ਕਿਹੜੇ ਬੂਟੇ ਲੱਗਦੇ ਆ। ਬਾਈ ਹਵਾ ਚੱਲੀ।
ਹੂੰ ਹੂੰ ਹਾਂ ਹਾਂ।
ਹੈਂ? ਸਰੀਰ ਨੂੰ ਪਤਾ ਲੱਗਿਆ ਹੈ ਨਾ। ਜਿੱਥੇ ਗਰਮੀ ਹੈ, ਗਰਮੀ ਜਗ੍ਹਾ ਕਮੀਜ਼ ਗਿੱਲੀ ਹੋਈ ਵੀ ਹੈ ਯਾਰ, ਉੱਪਰ ਵੱਜੀ ਆ ਕੇ ਹਵਾ, ਏਸੀ ਵਾਲਾ ਕੰਮ ਹੋਇਆ।
ਹਾਂ ਹਾਂ, ਹੋਰ ਕੀ ਆ।
ਆ ਦੇਖੋ ਪੱਤੇ ਜੇ ਹਿੱਲਦੇ ਬਾਈ।
ਹਾਂ ਹਾਂ, ਚੱਲ ਪਈ ਹਵਾ।
ਹੂੰ।
ਹਾਂ।